ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਹੈ ਨਾ ਜਿਹੜੀ, ਇਹ ਬਹੁਤ ਹੀ ਕੰਮ ਦੀ ਹੋਣ ਵਾਲੀ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਵੀਡੀਓ ਬਹੁਤ ਕੰਮ ਆਉਣ ਵਾਲੀ ਹੈ। ਤੁਹਾਡਾ ਵੱਡਾ ਨੁਕਸਾਨ ਹੋਣ ਤੋਂ ਇਹ ਵੀਡੀਓ ਬਚਾ ਸਕਦੀ ਹੈ। ਪਰਮਾਤਮਾ ਨਾ ਕਰੇ ਕਿ ਤੁਹਾਡੇ ਫੋਨ 'ਤੇ ਕੋਈ ਇਸ ਤਰ੍ਹਾਂ ਦੀ ਵਿਪਤਾ ਆਵੇ, ਮਤਲਬ ਕਿ ਤੁਹਾਡਾ ਫੋਨ ਚੋਰੀ ਹੋਵੇ। ਅਤੇ ਇਹ ਵੀਡੀਓ ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਸ਼ੁਰੂ ਦੇ ਤੋਂ ਹੀ ਕਿ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਆਪਦੇ ਦੋਸਤਾਂ, ਮਿੱਤਰਾਂ, ਯਾਰਾਂ ਦੋਸਤਾਂ, ਰਿਸ਼ਤੇਦਾਰਾਂ ਤਾਈਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹਨਾਂ ਦਾ ਵੱਡਾ ਨੁਕਸਾਨ ਹੋਣ ਤੋਂ ਬਚ ਸਕੇ। ਕਿ ਦੋਸਤੋ, ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਬਹੁਤ ਮਹਿੰਗੇ ਮਹਿੰਗੇ ਮੋਬਾਇਲ ਆ ਹਰ ਕੋਲੇ, ਠੀਕ ਹੈ, ਤਾਂ ਚੋਰੀ ਹੋਣ ਦਾ ਖਤਰਾ ਕਈ ਵਾਰੀ ਬਣਿਆ ਰਹਿੰਦਾ। ਆਪਾਂ ਕਿਸੇ ਵੀ, ਤੁਸੀਂ ਦੇਖਿਆ ਹੋਣਾ ਅਕਸਰ ਭੀੜ ਵਾਲੇ ਇਲਾਕੇ ਦੇ ਵਿੱਚ ਜਾਂਦੇ ਹਾਂ, ਠੀਕ ਆ, ਜਾਂ ਕਿਸੇ ਫੰਕਸ਼ਨ 'ਤੇ ਕਿਤੇ ਵੀ ਜਾਂਦੇ ਹਾਂ ਤਾਂ ਆਪਣਾ ਮੋਬਾਇਲ ਚੋਰੀ ਹੋਣ ਦਾ ਖਤਰਾ ਰਹਿੰਦਾ, ਠੀਕ ਆ। ਅੱਜ ਕੱਲ੍ਹ ਤੁਹਾਨੂੰ ਪਤਾ ਚੋਰੀਆਂ ਬਹੁਤ ਜ਼ਿਆਦਾ ਹੁੰਦੀਆਂ, ਚੋਰ ਵੀ ਬਥੇਰੇ ਹਨ, ਠੀਕ ਹੈ। ਆਪਾਂ ਦੇਖਦੇ ਹਾਂ ਆਪਣੇ ਮੋਬਾਈਲ ਨੂੰ, ਮਤਲਬ ਆਪਣੇ ਕੰਨ ਨੂੰ ਫੋਨ ਲੱਗਿਆ ਹੁੰਦਾ, ਆਪਾਂ ਗੱਲ ਕਰਦੇ ਹਾਂ, ਪਿੱਛੋਂ ਦੀ ਕੋਈ ਬਾਈਕ 'ਤੇ ਆਉਂਦਾ, ਆਪਣਾ ਮੋਬਾਈਲ ਖੋਹ ਕੇ ਭੱਜ ਜਾਂਦਾ ਅਤੇ ਆਪਾਂ ਉਦੋਂ ਕੁਛ ਵੀ ਨਹੀਂ ਕਰ ਸਕਦੇ, ਠੀਕ ਹੈ। ਦੋਸਤੋ, ਕਈ ਵਾਰੀ ਕੀ ਹੁੰਦਾ ਕਿ ਕੋਈ ਲੇਡੀਜ਼ ਵਗੈਰਾ, ਭੈਣਾਂ ਮੇਰੀਆਂ, ਠੀਕ ਹੈ, ਅਤੇ ਆਪਾਂ ਰਸਤੇ ਦੇ ਵਿੱਚ ਜਾਂਦੇ ਹਾਂ, ਹੱਥ ਵਿੱਚ ਫੋਨ ਹੁੰਦਾ, ਠੀਕ ਹੈ, ਲੇਡੀਜ਼ ਦੇ ਅਕਸਰ ਫੋਨ ਹੱਥ ਵਿੱਚ ਹੁੰਦਾ, ਤਾਂ ਉਹ ਕੀ ਹੁੰਦਾ ਕਿ ਉਦੋਂ ਪਿੱਛੋਂ ਦੀ ਕੋਈ ਆਉਂਦਾ, ਫੋਨ ਆਪਣਾ ਖੋਹ ਕੇ ਭੱਜ ਜਾਂਦਾ। ਆਪਣੀ ਦੋਸਤੋ ਫੋਨ ਦੇ ਵਿੱਚ ਤਿੰਨ ਬਹੁਤ ਵਧੀਆ ਸੈਟਿੰਗਾਂ ਹਨ, ਮੈਂ ਤੁਹਾਨੂੰ ਦੱਸੂਗਾ ਕਿ ਜਿਸ ਨਾਲ ਤੁਹਾਡਾ ਫੋਨ ਸੇਫ ਰਹੂਗਾ, ਠੀਕ ਹੈ। ਅਗਰ ਕੋਈ ਖੋਹ ਕੇ ਭੱਜਦਾ ਵੀ ਹੈ ਤਾਂ ਉਸਨੂੰ ਉਹ ਆਟੋਮੈਟਿਕ ਪਾਵਰ ਆਫ ਹੋ, ਆਟੋਮੈਟਿਕ ਉਹ ਲੌਕ ਹੋ ਜਾਵੇਗਾ। ਆਪਣੇ ਫੋਨ ਦੀ ਸਕਰੀਨ ਅਕਸਰ ਅਨਲੌਕ ਹੁੰਦੀ ਹੈ ਜਦੋਂ ਆਪਾਂ ਯੂਜ਼ ਕਰ ਰਹੇ ਹੁੰਦੇ ਹਾਂ ਜਾਂ ਕਿਵੇਂ ਵੀ, ਠੀਕ ਹੈ, ਤਾਂ ਉਹ ਕੀ ਹੋਊਗਾ ਕਿ ਤੁਹਾਡੇ ਫੋਨ ਨੂੰ ਆਟੋਮੈਟਿਕ ਪਤਾ ਲੱਗ ਜੂ ਕਿ ਵੀ ਫੋਨ ਖੋਹ ਕੇ ਕੋਈ ਭੱਜ ਰਿਹਾ, ਤਾਂ ਉਹ ਆਟੋਮੈਟਿਕ ਉਸਨੂੰ ਲੌਕ ਕਰ ਦੇਗਾ। ਉਸ ਤੋਂ ਬਾਅਦ ਕੀ ਹੁੰਦਾ ਕਿ ਉਸਨੂੰ ਪਾਵਰ ਆਫ ਕਰਨ ਦੀ ਕੋਸ਼ਿਸ਼ ਕਰਦਾ, ਸਿਮ ਕੱਢਦਾ। ਲੇਕਿਨ ਦੋਸਤੋ, ਆਪਣਾ ਫੋਨ ਦੇ ਵਿੱਚੋਂ ਅਗਰ ਸਿਮ ਵੀ ਕੱਢ ਦਿੱਤਾ ਜਾਵੇ ਤਾਂ ਅਗਰ ਆਪਣਾ ਫੋਨ ਔਨ ਹੈ ਤਾਂ ਉਹ ਫਿਰ ਵੀ ਟਰੈਕ ਕੀਤਾ ਜਾ ਸਕਦਾ, ਪਰ ਅਗਰ ਉਹ ਪਾਵਰ ਆਫ ਹੈ ਤਾਂ ਫਿਰ ਮੁਸ਼ਕਲ ਹੋ ਜਾਂਦੀ ਹੈ। ਮੈਂ ਤੁਹਾਨੂੰ ਬਹੁਤ ਵਧੀਆ ਸੈਟਿੰਗਾਂ ਦੱਸੂਗਾ, ਇਹਨਾਂ ਨਾਲ ਤੁਹਾਡਾ ਪੂਰੀ ਸਿਕਿਉਰਿਟੀ ਵੱਧ ਜਾਣੀ ਆ। ਤਾਂ ਦੋਸਤੋ, ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਠੀਕ ਹੈ, ਆਜੋ। ਸਭ ਤੋਂ ਪਹਿਲਾਂ ਦੋਸਤੋ ਆਪਾਂ ਚੱਲਦੇ ਹਾਂ ਸੈਟਿੰਗ ਦੇ ਵਿੱਚ। ਇਹ ਦੋਸਤੋ ਮਤਲਬ ਅਲੱਗ-ਅਲੱਗ ਫੋਨਾਂ ਦੇ ਵਿੱਚ ਸੈਟਿੰਗ ਅਲੱਗ ਤਰੀਕੇ ਨਾਲ ਹੋ ਸਕਦੀ ਹੈ। ਮੇਰੇ ਕੋਲ ਇਹ ਰੀਅਲਮੀ ਦਾ ਫੋਨ ਹੈ ਦੋਸਤੋ, ਠੀਕ ਹੈ। ਰੀਅਲਮੀ ਓਪੋ ਦੇ ਵਿੱਚ ਇਹ ਸੈਟਿੰਗ ਸੇਮ ਤਰੀਕੇ ਨਾਲ ਹੋਵੇਗੀ, ਅਲੱਗ ਮਾਡਲਾਂ ਦੇ ਵਿੱਚ ਥੋੜ੍ਹੀ ਅਲੱਗ ਹੋ ਸਕਦੀ ਹੈ, ਤੁਸੀਂ ਸਰਚ ਕਰ ਲੈਣਾ ਅਤੇ ਮੈਂ ਤੁਹਾਨੂੰ ਦੱਸ ਵੀ ਦੇਵਾਂਗਾ। ਅਤੇ ਤੁਸੀਂ ਆਪਾਂ ਜਾਣਾ ਹੈ ਉਸ ਤੋਂ ਬਾਅਦ, ਪਰ ਇੱਕ ਜ਼ਰੂਰੀ ਗੱਲ ਹੋਰ ਹੈ ਦੋਸਤੋ, ਤੁਹਾਡਾ ਮੋਬਾਈਲ ਐਂਡਰੋਇਡ 14 ਅਤੇ 15 ਦੇ ਉੱਪਰ ਰਨ ਕਰਦਾ ਹੋਣਾ ਚਾਹੀਦਾ। ਚਲੋ ਆਪਾਂ ਚੱਲਦੇ ਹਾਂ ਸਿਕਿਉਰਿਟੀ ਐਂਡ ਪ੍ਰਾਈਵੇਸੀ ਵਿੱਚ। ਸਿਕਿਉਰਿਟੀ ਪ੍ਰਾਈਵੇਸੀ ਦੇ ਵਿੱਚ ਜਾਣ ਤੋਂ ਬਾਅਦ ਦੋਸਤੋ ਕੀ ਹੋਊਗਾ, ਆਪਾਂ ਡਿਵਾਈਸ ਅਨਲੌਕ 'ਚ ਜਾਣਾ। ਉਸ ਤੋਂ ਬਾਅਦ ਤੁਸੀਂ ਇੱਥੇ ਲਿਖਿਆ ਹੋਣਾ ਥੈਫਟ ਪ੍ਰੋਟੈਕਸ਼ਨ, ਤੁਸੀਂ ਧਿਆਨ ਨਾਲ ਪੜ੍ਹਿਓ, ਠੀਕ ਹੈ। ਆਪਾਂ ਇਸ ਨੂੰ ਟੈਪ ਕਰਾਂਗੇ, ਥੈਫਟ ਪ੍ਰੋਟੈਕਸ਼ਨ, ਇੱਥੇ ਦੋ ਆਪਸ਼ਨਾਂ ਨੇ ਦੋਸਤੋ, ਇਹ ਮੇਰੇ ਔਨ ਕੀਤੀਆਂ ਹੋਈਆਂ।
ਤੁਹਾਡੇ ਆਫ ਹੋਣਗੀਆਂ, ਇਹਨਾਂ ਨੂੰ ਔਨ ਕਰ ਲਿਓ, ਠੀਕ ਹੈ। ਥੈਫਟ ਪ੍ਰੋਟੈਕਸ਼ਨ ਇੱਥੇ ਕੰਪਨੀ ਨੇ ਦੱਸਿਆ ਵੀ ਹੋਇਆ, ਦੇਖੋ ਕਿ ਡਿਵਾਈਸ ਕੋਈ ਖੋਹ ਕੇ ਭੱਜ ਰਿਹਾ ਤਾਂ ਉਹ ਦੇਖੋ ਅਨਲੌਕ ਹੋ ਗਈ ਆਟੋਮੈਟਿਕ। ਫਿਰ ਆਫਲਾਈਨ ਡਿਵਾਈਸ ਲੌਕ, ਇਹ ਮਤਲਬ ਤੁਹਾਡਾ ਡਾਟਾ ਸਿਕਿਉਰ ਕਰਨ ਲਈ ਹੈ। ਅਗਰ ਤੁਹਾਡਾ ਕੋਈ ਫੋਨ ਯੂਜ਼ ਕਰ ਰਿਹਾ, ਠੀਕ ਹੈ, ਕੋਈ ਮਤਲਬ ਅਣਜਾਣ ਬੰਦਾ, ਤਾਂ ਆਟੋਮੈਟਿਕ ਇਹ ਵੀ ਲੌਕ ਹੋ ਜਾਂਦਾ ਤੁਹਾਡਾ ਡਿਵਾਈਸ। ਉਸ ਤੋਂ ਬਾਅਦ ਪਿੱਛੇ ਚੱਲਾਂਗੇ ਦੋਸਤੋ, ਇਹ ਬਹੁਤ ਜ਼ਰੂਰੀ ਸੈਟਿੰਗ ਹੈ ਇੱਕ ਹੋਰ। ਸਕਰੀਨ ਅਨਲੌਕ ਦੇ ਉੱਤੇ ਜਾਣਾ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਜੋ ਵੀ ਤੁਸੀਂ ਆਪਦੇ ਮੋਬਾਈਲ ਨੂੰ ਅਨਲੌਕ ਕਰਨ ਵੇਲੇ ਪਾਸਵਰਡ ਭਰਦੇ ਹੋ ਉਹ ਮੰਗੇਗਾ, ਚਾਹੇ ਤੁਹਾਡਾ ਪੈਟਰਨ ਹੈ, ਚਾਹੇ ਤੁਹਾਡਾ ਮਤਲਬ ਨੰਬਰਾਂ ਵਾਲਾ। ਮੈਂ ਭਰ ਲੈਣਾ ਦੋਸਤੋ। ਉਸ ਤੋਂ ਬਾਅਦ ਤੁਸੀਂ ਸਭ ਤੋਂ ਨੀਚੇ ਆਉਣਾ ਹੈ, require password to power off. ਇਹਦੇ ਨਾਲ ਕੀ ਹੋ ਗਿਆ ਦੋਸਤੋ ਕਿ ਤੁਹਾਡਾ ਮੋਬਾਈਲ ਕੋਈ ਵੀ ਤੁਹਾਡੀ ਇੱਛਾ ਮਰਜ਼ੀ ਤੋਂ ਬਿਨਾਂ ਪਾਵਰ ਆਫ ਨਹੀਂ ਕਰ ਸਕਦਾ। ਉਹ ਤੁਹਾਡਾ ਜਦੋਂ ਵੀ ਪਾਵਰ ਆਫ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਤੁਹਾਡੇ ਸਕਰੀਨ ਦਾ ਲੌਕ ਮੰਗੇਗਾ, ਠੀਕ ਹੈ। ਤੁਹਾਡੀ ਇਹ ਸੈਟਿੰਗ ਔਨ ਹੋਣੀ ਜ਼ਰੂਰੀ ਹੈ ਦੋਸਤੋ, ਠੀਕ ਹੈ। ਇਹਦਾ ਇਹ ਬਹੁਤ ਵੱਡਾ ਇੱਕ ਫਾਇਦਾ ਹੈ। ਤਾਂ ਇਹ ਤੁਹਾਡੇ ਇੱਥੇ ਆਫ ਹੋਊਗੀ ਤਾਂ ਤੁਸੀਂ ਇਹਨੂੰ ਔਨ ਕਰੋਗੇ। ਪਹਿਲਾਂ ਇਹਨੂੰ ਦੇਖੋ, ਮੈਂ ਆਫ ਕਰਕੇ ਔਨ ਕਰਕੇ ਦੁਬਾਰਾ ਦਿਖਾਉਣਾ। ਤੁਹਾਡੇ ਆਫ ਹੋ ਗਈ, ਜਦੋਂ ਤੁਸੀਂ ਇਹਨੂੰ ਔਨ ਕਰੋਗੇ ਨਾ ਤਾਂ ਤੁਹਾਡਾ ਸਕਰੀਨ ਵਾਲਾ ਲੌਕ ਮੰਗੂਗਾ, ਤੁਸੀਂ ਲੌਕ ਭਰ ਦੇਣਾ ਇੱਥੇ, ਤਾਂ ਇਹ ਸੈਟਿੰਗ ਔਨ ਹੋ ਜਾਊਗੀ। ਹੁਣ ਜਦੋਂ ਵੀ ਕੋਈ ਤੁਹਾਡਾ, ਮੈਂ ਤੁਹਾਨੂੰ ਚੈੱਕ ਕਰਕੇ ਵੀ ਦਿਖਾ ਦਿੰਦਾ ਦੋਸਤੋ ਨਾਲ ਦੀ ਨਾਲ, ਤੁਹਾਡਾ ਫੋਨ ਕੋਈ ਪਾਵਰ ਆਫ ਕਰਨ ਦੀ ਕੋਸ਼ਿਸ਼ ਕਰੂਗਾ ਨਾ, ਮੈਂ ਇੱਥੇ ਪਾਵਰ ਆਫ ਕਰਦਾ ਤਾਂ ਦੇਖੋ ਇਹ ਆਪਣਾ ਪਾਸਵਰਡ ਮੰਗ ਰਿਹਾ। ਹੁਣ ਕੋਈ ਵੀ ਅਣਜਾਣ ਬੰਦਾ ਤੁਹਾਡੇ ਫੋਨ ਨੂੰ, ਕਈ ਵਾਰੀ ਕੀ ਹੁੰਦਾ ਕਿ ਆਪਣੇ ਯਾਰ ਦੋਸਤ ਵੀ ਆਪਣੇ ਨਾਲ ਮਜ਼ਾਕ ਕਰਨ ਦੇ ਮਾਰੇ ਫੋਨ ਨੂੰ ਪਾਵਰ ਆਫ ਕਰ ਦਿੰਦੇ ਆ, ਤਾਂ ਕੋਈ ਵੀ ਹੁਣ ਤੁਹਾਡੀ ਇੱਛਾ ਤੋਂ ਬਿਨਾਂ ਇਹਨੂੰ ਪਾਵਰ ਆਫ ਨਹੀਂ ਕਰ ਸਕਦਾ, ਠੀਕ ਹੈ ਦੋਸਤੋ। ਇਹ ਇੱਕ ਬਹੁਤ ਹੀ ਕੰਮ ਦੀ ਜਾਣਕਾਰੀ ਸੀ ਦੋਸਤੋ। ਮੈਂ ਤੁਹਾਨੂੰ ਫੇਰ ਕਹਿੰਦਾ ਇੱਕ ਵਾਰ ਦੋਸਤੋ, ਆਪਦੇ ਯਾਰਾਂ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਤਾਈਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਇਸ ਨੂੰ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਤਾਂ ਦੋਸਤੋ ਵੀਡੀਓ ਵਧੀਆ ਲੱਗੀ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਅਤੇ ਅਗਰ ਕੋਈ ਤੁਹਾਨੂੰ ਕੋਈ ਖਾਸ ਵਿਸ਼ੇ 'ਤੇ ਵੀਡੀਓ ਚਾਹੀਦੀ ਹੈ ਤਾਂ ਆਪਾਂ ਉਹ ਵੀ ਬਣਾ ਦਿਆਂਗੇ, ਤੁਸੀਂ ਕਮੈਂਟ ਜ਼ਰੂਰ ਕਰਿਓ। ਵੀਡੀਓ ਕਿਵੇਂ ਲੱਗੀ ਦੱਸਿਓ ਦੋਸਤੋ। ਤਾਂ ਮਿਲਦੇ ਹਾਂ ਇੱਕ ਨਵੀਂ ਹੋਰ ਜਾਣਕਾਰੀ ਵਾਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ।